ਹੋਰ ਸਰਪੰਚ ਸਾਹਿਬ, ਕੀ ਹਾਲ ਹੈ? ਕੀ ਹਾਲ ਹੈ? ਪਿੰਡ ਨੂਰ ਮੁਹੰਮਦ, ਜੋ ਕਿ ਨਵਾਂ ਮੁੰਬੇਕਾ ਪੰਚਾਇਤ ਦੇ ਵਿੱਚ ਆਉਂਦਾ ਹੈ, ਔਰ ਇਸ ਪਿੰਡ ਦੇ ਵਿੱਚ ਜਿਹੜੀ ਸੜਕ ਹੈ, ਲਿੰਕ ਸੜਕ ਕਰਦੀ ਹੈ ਪਿੰਡ ਨੂੰ, ਔਰ ਉਹ ਸੜਕ ਦਾ ਬੜਾ ਬੁਰਾ ਹਾਲ ਸੀ। ਔਰ ਸਾਡੇ ਸਰਪੰਚ ਸਾਹਿਬ, ਸਾਡੇ ਸਾਰੇ ਪਿੰਡ ਵਾਸੀ, ਸਾਰਿਆਂ ਦੀ ਡਿਮਾਂਡ ਸੀ ਇਸ ਸੜਕ ਨੂੰ ਨਵਾਂ ਬਣਾਇਆ ਜਾਵੇ। ਤਾਂ ਉਸ ਲਈ 37,96,000 ਰੁਪਏ ਦੀ ਜਿਹੜੀ ਗ੍ਰਾਂਟ ਹੈ, ਇਹ ਸਰਕਾਰ ਵੱਲੋਂ ਪਾਸ ਕੀਤੀ ਗਈ ਹੈ ਔਰ ਤਕਰੀਬਨ 2 ਕਿਲੋਮੀਟਰ ਔਰ 100 ਮੀਟਰ ਇਹ ਜਿਹੜੀ ਸੜਕ ਹੈ, ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਬਣ ਕੇ ਤਿਆਰ ਹੋਊਗੀ। ਅੱਜ ਨੀਂਹ ਪੱਥਰ ਰੱਖ ਕੇ ਇਹਦੀ ਜਿਹੜੀ ਕੰਮ ਦੀ ਸ਼ੁਰੂਆਤ ਕਰਵਾਈ ਗਈ ਹੈ, ਕੰਮ ਜਿਹੜਾ ਚੱਲ ਰਿਹਾ ਹੈ। ਔਰ ਇਸ ਤੋਂ ਬਾਅਦ ਜੋ ਜੋ ਮੁਸ਼ਕਲ ਆਉਂਦੀ ਸੀ ਸਾਡੇ ਲੋਕਾਂ ਨੂੰ, ਸਾਡੇ ਪਿੰਡ ਵਾਸੀਆਂ ਨੂੰ, ਉਹ ਸਾਰੀ ਮੁਸ਼ਕਲ ਦਾ ਜਿਹੜਾ ਹੱਲ ਹੈ, ਇਹ ਅਸੀਂ ਕਰਨ ਜਾ ਰਹੇ ਹਾਂ। ਔਰ ਇਸ ਤੋਂ ਇਲਾਵਾ ਹੋਰ ਵੀ ਡਿਵੈਲਪਮੈਂਟ ਦੇ ਕੰਮ ਜਿਹੜੇ ਪਿੰਡ ਦੇ ਵਿੱਚ ਅਸੀਂ ਕੀਤੇ ਹੈ, ਉਹ ਚੱਲ ਵੀ ਰਹੇ ਨੇ। ਔਰ ਹੋਰ ਵੀ ਜਿਹੜੇ ਪਿੰਡ ਵਾਸੀਆਂ ਦੀ ਕੋਈ ਡਿਮਾਂਡ ਹੈ, ਉਹ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਪੂਰੇ ਕਰਾਂਗੇ। ਇਹ ਆਮ ਲੋਕਾਂ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਾਰੇ ਅਸੀਂ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਜਾਰੀ ਰੱਖੇ ਹੋਏ ਹੈ। ਸਾਡੇ ਸ਼ਹਿਰ ਦੇ ਵਿੱਚ ਵਿਕਾਸ ਦੇ ਕੰਮ ਚੱਲ ਰਹੇ ਹੈ। ਸਾਰੇ ਹਲਕੇ ਦੇ ਵਿੱਚ ਰਿਕਾਰਡ ਤੋੜ ਜਿਹੜਾ ਵਿਕਾਸ ਹੈ, ਉਹ ਕੀਤਾ ਜਾ ਰਿਹਾ।